ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪ੍ਰਿਥੀ ਵੀਰੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਚੱਕ ਅਲੀਸ਼ੇਰ ਦੀ ਧਰਤੀ ਤੇ ਤੈਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਲੋਕਾਂ ਦਾ ਏਕਾ ਜਿੰਦਾ।
ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਪਿੰਡ ਚੱਕ ਅਲੀਸ਼ੇਰ ਵਿਖੇ ਮੀਟਿੰਗ ਕੀਤੀ ਗਈ ਸਰਦਾਰ ਸ਼ਹੀਦ ਪ੍ਰਿਥੀਪਾਲ ਚੱਕ ਅਲੀਸ਼ੇਰ ਦੀ 14ਵੀਂ ਬਰਸੀ ਸੰਬੰਧੀ, ਜੋ ਕਿ ਅੱਜ ਪਿੰਡ ਚੱਕ ਅਲੀਸ਼ੇਰ ਦੇ ਮੋਹਤਬਰ ਕਿਸਾਨ ਆਗੂ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਤੇ ਉਹਨਾਂ ਨੇ ਆਪੋ ਆਪਦੇ ਵਿਚਾਰ ਦੱਸੇ ਤੇ ਕਿਸਾਨ ਜਥੇਬੰਦੀ ਨਾਲ, ਬੀਕੇਯੂ ਡਕੌਂਦਾ ਨਾਲ ਵਿਚਾਰ ਸਾਂਝੇ ਕੀਤੇ ਤੇ ਕਿਹਾ ਗਿਆ ਵੀ ਜੋ ਸ਼ਹੀਦ ਪ੍ਰਿਥੀਪਾਲ ਦੀ ਜਿਹੜੀ ਬਰਸੀ ਹੈ, ਜਿਵੇਂ ਹਰ ਸਾਲ ਧੂਮਧਾਮ ਮਨਾਉਂਦੇ ਆ, ਵੀ ਐਤਕੀ ਵੀ 14ਵੀਂ ਬਰਸੀ ਹੈ ਜਿਹੜੀ ਬੜੀ ਧੂਮਧਾਮ ਨਾਲ ਮਨਾਈ ਜਾਵੇ। ਕਿਸਾਨ ਜਥੇਬੰਦੀ ਨੂੰ ਬੇਨਤੀ ਕੀਤੀ ਹੈ ਤੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਪੂਰਾ ਵਿਸ਼ਵਾਸ ਦਿਵਾਇਆ ਹੈਗਾ ਵੀ ਅਸੀਂ ਸ਼ਹੀਦ ਪ੍ਰਿਥੀਪਾਲ ਦੀ ਬਰਸੀ ਜਿਹੜੀ ਬੜੀ ਧੂਮਧਾਮ ਨਾਲ ਮਨਾਵਾਂਗੇ।
ਅਸੀਂ ਪਿੰਡ ਚੱਕ ਅਲੀਸ਼ੇਰ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਮੀਟਿੰਗ ਕਰਕੇ ਸ਼ਹੀਦ ਪ੍ਰਿਥੀਪਾਲ ਸਿੰਘ ਦੀ ਜਿਹੜੀ 14ਵੀਂ ਬਰਸੀ ਹੈ, 11 ਅਕਤੂਬਰ ਨੂੰ ਧੂਮਧਾਮ ਨਾਲ ਮਨਾਈ ਜਾਣੀ ਹੈ, ਉਹਦੇ ਸੰਬੰਧੀ ਤਿਆਰੀਆਂ ਕਰਦੇ ਹਾਂ। ਜਿਹੜੀ ਜ਼ਿਲ੍ਹੇ ਦੀ ਟੀਮ ਆਈ ਹੈ ਸਮੁੱਚੀ ਆਪਣਾ ਜਾਇਜ਼ਾ ਲੈਣ ਵੀ 14ਵੀਂ ਬਰਸੀ ਜਿਹੜੀ ਸ਼ਹੀਦ ਪ੍ਰਿਥੀਪਾਲ ਸਿੰਘ ਦੀ, ਜਿਹਦਾ ਸੁਪਨਾ ਸੀਗਾ ਕਿ ਕਰਜ਼ੇ ਬਦਲੇ ਕਿਸਾਨ ਦੀ ਜ਼ਮੀਨ ਕੁਰਕ ਨਾ ਹੋਵੇ, ਸੂਦਖੋਰ ਆੜ੍ਹਤੀਆ ਜਾਂ ਭੂ ਮਾਫੀਆ ਜਾਂ ਇੱਥੋਂ ਦੀਆਂ ਅਦਾਲਤਾਂ ਜਾਂ ਸਿਆਸੀ ਗੁੰਡਾ ਗੱਠਜੋੜ ਆ ਜਿਹੜਾ ਕਿਸਾਨ ਦੀ ਜ਼ਮੀਨ ਆ ਕਿਸੇ ਵੀ ਕੀਮਤ ਤੇ ਹਥਿਆਉਣ ਨਹੀਂ ਦੇਵਾਂਗੇ। ਜ਼ਮੀਨ ਦੇ ਵਿੱਚ ਲੜਦਾ ਹੋਇਆ ਸ਼ਹੀਦ ਪ੍ਰਿਥੀਪਾਲ ਸਿੰਘ ਛਾਤੀ ਦੇ ਵਿੱਚ ਗੋਲੀ ਖਾ ਕੇ ਸ਼ਹੀਦ ਹੋ ਗਿਆ। ਸਾਨੂੰ ਰਾਹ ਦਸੇਰਾ ਦੱਸ ਗਿਆ ਕਿ ਜ਼ਮੀਨਾਂ ਦੀਆਂ ਜਿਹੜਾ ਕੁਰਕੀਆਂ ਨਿਲਾਮੀਆਂ ਨੇ, ਇਹ ਸੌਖੇ ਭਾਅ ਹੈ ਜਿਹੜੀ ਜ਼ਮੀਨ ਲਈ ਨਹੀਂ ਜਾਣੀ। ਉਹ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਜੀ ਵੱਲੋਂ ਫਰਮਾਨ ਕੀਤਾ ਸੀਗਾ ਕਿ ਸੂਰਾ ਸਭ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਉਹਦੀ ਉਦਾਹਰਨ ਅੱਜ ਜੀ ਪ੍ਰਿਥੀਪਾਲ ਸਿੰਘ ਨੇ ਮਿਸਾਲੀ ਉਦਾਹਰਨ ਪਿਰਤ ਪਾ ਗਿਆ। ਉਹਦੇ ਚੱਲਦੇ ਹੋਏ ਅਸੀਂ ਜਿਹੜੀ 14ਵੀਂ ਬਰਸੀ ਹੈ 11 ਅਕਤੂਬਰ ਨੂੰ ਪੂਰੀ ਧੂਮਧਾਮ ਨਾਲ ਸਾਰੇ ਪਿੰਡ ਦੇ ਸਹਿਯੋਗ ਨਾਲ ਜਥੇਬੰਦੀ ਵੱਲੋਂ ਪੂਰੀ ਧੂਮਧਾਮ ਨਾਲ ਮਨਾਵਾਂਗੇ।
ਅੱਜ ਜਿਹੜਾ ਮਾਨਸਾ ਜ਼ਿਲ੍ਹੇ ਦਾ ਪਿੰਡ ਚੱਕ ਅਲੀਸ਼ੇਰ ਹੈ, ਜਿਹੜਾ ਚੱਕ ਅਲੀਸ਼ੇਰ ਯੋਧਾ ਸਾਡਾ ਸ਼ਹੀਦ ਹੋ ਗਿਆ ਸੀਗਾ, ਦੋ ਉਹਨਾਂ ਦੇ ਨਾਲ ਸਾਥੀ ਆ ਜਿਹੜੇ ਜ਼ਖਮੀ ਹੋ ਗਏ ਸੀ, ਉਹਨਾਂ ਦੀ ਆਏ ਸਾਲ ਜਿਹੜੀ ਬਰਸੀ ਮਨਾਉਂਦੇ ਹੁੰਦੇ ਹਾਂ ਅਸੀਂ 11 ਤਰੀਕ ਨੂੰ। ਐਤਕੀ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜੋ ਸਕੂਲ ਹੈ ਉੱਥੇ 11 ਤਰੀਕ ਨੂੰ, 11 ਅਕਤੂਬਰ ਨੂੰ ਬਰਸੀ ਮਨਾਉਣੀ ਹੈ। ਪਿੰਡ ਦੇ ਜਿਹੜੇ ਮੋਹਤਬਰ ਬੰਦੇ ਹੈ, ਉਹ ਮੋਹਤਬਰ ਬੰਦਿਆਂ ਨੇ ਗੁਰੂ ਘਰ ਦੇ ਵਿੱਚ ਇਕੱਠੇ ਹੋ ਕੇ ਫੈਸਲਾ ਕੀਤਾ ਵੀ 11 ਤਰੀਕ ਨੂੰ ਜਿਹੜੀ ਬਰਸੀ ਮਨਾਉਣੀ ਹੈ। ਅਸੀਂ ਵੀ ਬੀਕੇਯੂ ਡਕੌਂਦਾ ਵੱਲੋਂ ਸਮੁੱਚੇ ਪੰਜਾਬ ਦਾ ਇਕੱਠ ਜਿਵੇਂ ਪਹਿਲਾਂ ਕਰਦੇ ਹਾਂ, ਉਦੋਂ ਵੀ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਅੱਖ ਰੱਖੀ ਬੈਠੇ ਹੈ, ਕਿਉਂਕਿ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਐਂ ਨਹੀਂ ਜਾਣ ਦੇਵਾਂਗੇ। ਉਹ ਜਿਹੜੇ ਯੋਧੇ ਹੈ ਉਹਨਾਂ ਨੂੰ ਆਏ ਸਾਲ ਜਿਵੇਂ ਯਾਦ ਕਰਦੇ ਹਾਂ, ਹੁਣ ਵੀ 14ਵੀਂ ਬਰਸੀ ਤੇ ਯਾਦ ਕਰਕੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਤੇ ਉੱਥੇ ਲਲਕਾਰ ਕਰਾਂਗੇ ਵੀ ਕਿਸੇ ਦੀ ਕਿਸਾਨ ਦੀ ਜ਼ਮੀਨ ਦੀ ਕਰਜ਼ੇ ਵੱਟੇ ਕੁਰਕੀ ਨਹੀਂ ਹੋਣ ਦੇਵਾਂਗੇ। ਇਹਨਾਂ ਨੂੰ ਸੂਦਖੋਰਾਂ ਨੂੰ, ਆੜ੍ਹਤੀਆਂ ਨੂੰ ਜਿਵੇਂ ਪਿੱਛੇ ਸਬਕ ਸਿਖਾਇਆ ਹੈਗਾ, ਉਵੇਂ ਜੇਕਰ ਸਬਕ ਸਿਖਾਉਣ ਦਾ ਪ੍ਰਣ ਕਰਾਂਗੇ। ਇਸ ਕਰਕੇ ਅਸੀਂ ਆਮ ਲੋਕਾਂ ਨੂੰ, ਪੱਤਰਕਾਰ ਵੀਰਾਂ ਨੂੰ, ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਯੋਧੇ ਦੀ ਬਰਸੀ ਦੇ ਉੱਤੇ ਉਹਦੇ ਜੱਦੀ ਪਿੰਡ 11 ਅਕਤੂਬਰ ਨੂੰ ਚੱਕ ਅਲੀਸ਼ੇਰ ਪਹੁੰਚੋ ਤੇ ਅਗਲੇ ਪ੍ਰੋਗਰਾਮ ਦਾ ਜਿਹੜਾ ਜ਼ਮੀਨਾਂ ਕਿਵੇਂ ਰੱਖਣੀਆਂ ਉਹ ਪੰਜਾਬ ਦੇ ਆਗੂ ਸਾਰਾ ਜਿਹੜਾ ਐਲਾਨ ਕਰਨਗੇ। ਇਕੱਠ ਕਰਨ ਦਾ ਮਤਲਬ ਇਹ ਹੈ ਕਿਉਂਕਿ ਪਹਿਲਾਂ ਵਾਲੀਆਂ ਬਰਸੀਆਂ ਤੇ ਆਪਣੇ ਦੂਰ ਵਾਲੇ ਜ਼ਿਲ੍ਹਿਆਂ ਵਾਲੇ ਆਏ, ਉਹਨਾਂ ਨੂੰ ਆਪਾਂ ਕੋਈ ਨਾ ਕੋਈ ਛੋਟ ਦੇ ਦਿੰਦੇ ਸੀ ਵੀ ਲੀਡਰ ਆ ਜਾਓ, ਦੋ ਚਾਰ ਗੱਡੀਆਂ ਆ ਜਾਓ, ਆਹ ਲਵੇ ਵਾਲੇ ਜ਼ਿਲ੍ਹਿਆਂ ਦਾ ਵੱਡਾ ਇਕੱਠ ਕਰ ਲੈਂਦੇ ਸੀਗੇ। ਐਤਕੀ ਫੈਸਲਾ ਕੀਤਾ ਵੀ ਸਮੁੱਚੇ ਪੰਜਾਬ 'ਚੋਂ ਵੱਡੀ ਗਿਣਤੀ ਦੇ ਵਿੱਚ ਫੋਰਸ ਹੈ ਜਿਹੜੀ ਲੈ ਕੇ ਆਵਾਂਗੇ। ਤਾਂ ਕਰਕੇ ਗੁਰੂ ਘਰ ਦੇ ਵਿੱਚ ਇਕੱਠ ਕਰਕੇ ਡਿਊਟੀਆਂ ਅੱਡੋ ਅੱਡ ਬੰਦਿਆਂ ਦੇ ਲਾਈਆਂ ਨੇ। ਜਦੋਂ ਵੱਡਾ ਇਕੱਠ ਹੋਣਾਗਾ ਉੱਥੇ ਵੱਡੇ ਪ੍ਰਬੰਧ ਦੀ ਵੀ ਲੋੜ ਹੈ। ਇਸ ਕਰਕੇ ਹੁਣੇ ਤੋਂ ਤਿਆਰੀਆਂ ਜਿਹੜੀਆਂ ਸਾਡੀਆਂ ਮੁਕੰਮਲ ਨੇ ਬਰਸੀ ਤੇ। ਲੋਕਾਂ ਨੂੰ ਬੇਨਤੀ ਕਰਦੇ ਹਾਂ ਵੱਡੀ ਗਿਣਤੀ ਦੇ ਵਿੱਚ ਪਿੰਡ ਚੱਕ ਅਲੀਸ਼ੇਰ ਪਹੁੰਚੋ।